ਮੈਂ ਜਿਹੜੀ ਅੱਜ ਗੱਲਬਾਤ ਕਰਨੀ ਆ, ਆਪਣੇ ਮਜ਼ਦੂਰ ਭਾਈਚਾਰੇ ਬਾਰੇ ਜਿਹੜੀ ਗੱਲਬਾਤ ਕਰਨੀ ਆ। ਅੱਜ ਹੁਣ ਅਸੀਂ ਦੀਨਾ ਨਗਰ ਦੇ ਜਿਹੜੇ ਇਲਾਕੇ ਦੇ ਵਿੱਚ ਆ, ਅਸੀਂ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਆ। ਸਾਡੇ ਨਾਲ ਬਹੁਤ ਸਾਰੀਆਂ ਐਨਜੀਓ ਨੇ ਵੀ ਅੱਜ ਮਿਲ ਕੇ ਬਹੁਤ ਵੱਡੇ ਜਿਹੜੇ ਵਿਚਾਰ ਵਟਾਂਦਰੇ ਕੀਤੇ ਨੇਗੇ। ਮੈਂ ਸਾਰਿਆਂ ਨੂੰ ਅੱਜ ਮਿਲਿਆ ਤੇ ਜਿਹੜੀ ਖਾਸ ਕਰਕੇ ਮੈਂ ਗੱਲ ਮਜ਼ਦੂਰ ਭਾਈਚਾਰੇ ਬਾਰੇ ਕਰਨੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਨੇ ਵੱਡੇ ਵੱਡੇ ਗੱਪ ਵੱਢੇ, ਉਹਨਾਂ ਦੇ ਵਿੱਚੋਂ ਖਾਸ ਕਰਕੇ ਜਿਹੜੀ ਮੈਂ ਗੱਲ ਮਜ਼ਦੂਰ ਭਾਈਚਾਰੇ ਬਾਰੇ ਦੇਖੀ ਨਹੀਂ। ਮੈਂ ਕਿਸਾਨ ਦਾ ਪੁੱਤ ਹਾਂ, ਅਸੀਂ ਕਿਸਾਨ ਮਜ਼ਦੂਰ ਏਕਤਾ ਦਾ ਹਮੇਸ਼ਾ ਨਾਅਰਾ ਲਾਉਣੇ ਆ, ਪਰ ਜੋ ਮੈਂ ਇਸ ਸਮੇਂ ਮਜ਼ਦੂਰਾਂ ਦੇ ਘਰਾਂ ਦੇ ਹਾਲਾਤ ਦੇਖੇ ਨੇਗੇ, ਉਹ ਬਹੁਤ ਹੀ ਮਾੜੇ ਹਾਲਾਤ ਨੇਗੇ। ਕਿਉਂਕਿ ਇੱਕ ਪਾਸੇ ਤਾਂ ਜਿਹੜਾ ਸਾਡੀਆਂ ਧੀਆਂ ਦੇ, ਸਾਡੇ ਕੁੜੀਆਂ ਦੇ ਮਜ਼ਦੂਰ ਭਾਈਚਾਰਿਆਂ ਦੇ ਵਿੱਚ ਕਾਰਜ ਰੱਖੇ ਹੋਏ ਨੇ, ਉਧਰੋਂ ਸਾਰੇ ਸਾਰੇ ਘਰ ਢਹਿ ਗਏ। ਇਸ ਕਰਕੇ ਮੈਂ ਇਹ ਚੀਜ਼ ਚਾਹਣਾ ਵੀ ਬੰਨਾਂ ਦੇ ਵੀ ਕੰਮ ਬਹੁਤ ਸੋਹਣੇ ਚੱਲ ਰਹੇ ਨੇਗੇ ਤੇ ਕਣਕ ਬੀਜਣ ਦਾ ਹੈ ਜਿਹੜਾ ਕੰਮ ਲੇਟ ਚੱਲਣਾ ਤੇ, ਪਰ ਮੈਂ ਪਹਿਲ ਦੇ ਆਧਾਰ ਤੇ ਹੀ ਗੱਲ ਕਹਿਣਾ ਚਾਹਣਾ, ਜਿਹੜੇ ਮਜ਼ਦੂਰ ਭਾਈਚਾਰਿਆਂ ਦੇ ਘਰ ਢਹਿ ਗਏ, ਉਹਨਾਂ ਦੇ ਆਪਾਂ ਪਹਿਲ ਦੇ ਆਧਾਰ ਤੇ ਪਿੰਡਾਂ ਮੁਤਾਬਕ ਪਿੰਡ ਵੰਡ ਕੇ ਸਾਰੀਆਂ ਜਥੇਬੰਦੀਆਂ ਆਪਾਂ ਉਹਨਾਂ ਦੇ ਘਰ ਜ਼ਰੂਰ ਪਵਾਈਏ, ਕਿਉਂਕਿ ਉਹਨਾਂ ਦੇ ਬੜੇ ਮਾੜੇ ਹਾਲਾਤ ਨੇਗੇ। ਆਪਾਂ ਆਪਣੇ ਮਜ਼ਦੂਰ ਭਾਈਚਾਰੇ ਨੂੰ ਕੱਲਾ ਆਟਾ, ਦਾਲ, ਰਾਸ਼ਨ ਤੀਕਰ ਨਾ ਸੀਮਿਤ ਰੱਖੀਏ। ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਬਹੁਤ ਸੋਹਣਾ ਜਿਹੜਾ ਕਾਰਜ ਕਰ ਰਹੀਆਂ ਨੇ, ਕਿਉਂਕਿ ਜਿਹੜੀਆਂ ਸੰਸਥਾਵਾਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਪਿੰਡਾਂ ਮੁਤਾਬਕ ਉਹ ਆਪੋ ਆਪਣੇ ਪਿੰਡਾਂ ਦੀਆਂ ਲਿਸਟਾਂ ਵੀ ਜਾਰੀ ਕਰਨ ਵੀ ਅਸੀਂ ਆਹ ਪਿੰਡ ਗੋਦ ਲੈਤੇ ਹੋਏ ਨੇ, ਇਹ ਪਿੰਡ ਦੇ ਵਿੱਚ ਅਸੀਂ ਕੰਮ ਕਰਾਂਗੇ ਤੇ ਤੁਸੀਂ ਅਗਲੇ ਪਿੰਡਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਅਗਲੇ ਪਿੰਡਾਂ ਦੇ ਵਿੱਚ ਕੰਮ ਕਰਨ। ਅੱਜ ਬਹੁਤ ਸੋਹਣਾ ਜਿਹੜਾ ਅ, ਅੱਜ ਗੱਲਾਂ ਜਿਹੜੀਆਂ ਅਸੀਂ ਜਥੇਬੰਦੀਆਂ ਨੂੰ ਅ, ਕੀਤੀਆਂ ਤੇ ਨਾਲ ਅਸੀਂ ਕਈ ਕਾਫੀ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ। ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਪਹਿਲ ਦੇ ਆਧਾਰ ਤੇ ਆਪਾਂ ਆਪਣੇ ਮਜ਼ਦੂਰ ਭਾਈਚਾਰੇ ਦੇ ਨਾਲ ਖੜੀਏ, ਉਹਨਾਂ ਦੇ ਘਰ ਪਵਾਈਏ, ਕਿਉਂਕਿ ਆਪਾਂ ਆਪਣਿਆਂ ਨੂੰ ਉੱਪਰ ਚੱਕੀਏ, ਆਪਾਂ ਆਪਣੇ ਪੰਜਾਬ ਨੂੰ ਉੱਪਰ ਚੱਕੀਏ। ਇਸ ਕਰਕੇ ਮੇਰੀਆਂ ਇਹ ਬੇਨਤੀਆਂ ਨੇਗੀਆਂ, ਸਰਕਾਰਾਂ ਤੋਂ ਅਸੀਂ ਬਾਹਲੀ ਵੱਡੀ ਆਸ ਨਾ ਰੱਖੀਏ, ਇਹਨਾਂ ਦੇ ਗੱਪ ਗਪੌੜੇ ਇਹਨਾਂ ਦੇ ਇਸ ਤਰ੍ਹਾਂ ਹੀ ਰਹਿਣਗੇ। ਇਹ ਮੇਰੀ ਜਥੇਬੰਦੀਆਂ ਨੂੰ ਬੇਨਤੀ ਆ ਵੀ ਆਪੋ ਆਪਣੇ ਪਿੰਡਾਂ ਨੂੰ ਗੋਦ ਲੈ ਕੇ ਤੇ ਉਹਨਾਂ ਦੇ ਜਿਹੜੇ ਇੱਕ ਬੋਰਡ ਕਢਾ ਕੇ ਪਿੰਡਾਂ ਦੇ ਮੂਹਰੇ ਲਾਏ ਜਾਣ ਵੀ ਆਹ ਪਿੰਡਾਂ ਦੇ ਵਿੱਚ ਆਹ ਜਥੇਬੰਦੀ ਕੰਮ ਕਰ ਰਹੀ ਹੈ ਤੇ ਦੂਜੀ ਜਥੇਬੰਦੀ ਦੂਜੇ ਆਪਣੇ ਗੋਦ ਲੈ ਕੇ ਪਹਿਲ ਦੇ ਆਧਾਰ ਤੇ ਆਪਾਂ ਮਜ਼ਦੂਰ ਭਾਈਚਾਰੇ ਦੇ ਢਹੇ ਹੋਏ ਘਰ ਬਣਾਈਏ ਤੇ ਜਵਾਕਾਂ ਨੂੰ ਪੜ੍ਹਾਈ ਵੱਲ ਤੋਰੀਏ ਕਿ ਉਹਨਾਂ ਦੀ ਪੜ੍ਹਾਈ ਦਾ ਕਿਸ ਤਰ੍ਹਾਂ ਜਿਹੜਾ ਕਿ ਆਪਣਾ ਉਹਨਾਂ ਨੂੰ ਪੜ੍ਹਾਈਏ ਤੇ ਆਪਾਂ ਗਰੀਬੀ ਕਿਸ ਤਰ੍ਹਾਂ ਦੂਰ ਕਰੀਏ। ਇਹ ਜਿਹੜਾ ਕਿ ਆਪਣੇ ਭਾਈਚਾਰੇ ਨੂੰ ਨਾਲ ਖੜੇ ਕਰਾਂਗੇ ਤਾਂ ਪੰਜਾਬ ਦੀ ਤਰੱਕੀ ਹੋ ਸਕਦੀ ਆ। ਸਾਡਾ ਕਿਸਾਨ ਮਜ਼ਦੂਰ ਭਾਈਚਾਰਾ ਜਿਹੜਾ ਏਕਤਾ ਉਹ ਜਿੰਦਾਬਾਦ ਰਹੇ ਤੇ ਜਿੰਦਾਬਾਦ ਰਹਿਣਾ ਚਾਹੀਦਾ। ਕਿਤੇ ਅਹ, ਸਾਡੇ ਪਿੰਡ ਦੇ ਵਿੱਚ ਜਾ ਕੇ ਪੁੱਛਿਓ, ਸਭ ਤੋਂ ਵੱਧ ਮੇਰਾ ਸਾਡੇ ਮਜ਼ਦੂਰ ਭਾਈਚਾਰੇ ਨਾਲ ਹੀ ਪਿਆਰ ਹੈ। ਤੇ ਤੁਹਾਡਾ ਸਾਰਿਆਂ ਦਾ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਆਪਾਂ ਪਹਿਲ ਦੇ ਆਧਾਰ ਤੇ ਆਪਣਾ ਆਪਣੇ ਮਜ਼ਦੂਰ ਭਾਈਚਾਰੇ ਦੀ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿਹੜੀ ਅੱਜ ਗੱਲਬਾਤ ਕਰਨੀ ਆ ਆਪਣੇ ਮਜ਼ਦੂਰ ਭਾਈਚਾਰੇ ਬਾਰੇ ਜਿਹੜੀ ਗੱਲਬਾਤ ਕਰਨੀ ਆ, ਅੱਜ ਹੁਣ ਅਸੀਂ ਦੀਨਾ ਨਗਰ ਦੇ ਜਿਹੜੇ ਇਲਾਕੇ ਦੇ ਵਿੱਚ ਆ, ਅਸੀਂ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਆ। ਸਾਡੇ ਨਾਲ ਬਹੁਤ ਸਾਰੀਆਂ ਐਨਜੀਓ ਨੇ ਵੀ ਅੱਜ ਮਿਲ ਕੇ ਬਹੁਤ ਵੱਡੇ ਜਿਹੜੇ ਵਿਚਾਰ ਵਟਾਂਦਰੇ ਕੀਤੇ ਨੇਗੇ। ਮੈਂ ਸਾਰਿਆਂ ਨੂੰ ਅੱਜ ਮਿਲਿਆ ਤੇ ਜਿਹੜੀ ਖਾਸ ਕਰਕੇ ਮੈਂ ਗੱਲ ਮਜ਼ਦੂਰ ਭਾਈਚਾਰੇ ਬਾਰੇ ਕਰਨੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਨੇ ਵੱਡੇ ਵੱਡੇ ਗੱਪ ਵੱਢੇ, ਉਹਨਾਂ ਦੇ ਵਿੱਚੋਂ ਖਾਸ ਕਰਕੇ ਜਿਹੜੀ ਮੈਂ ਗੱਲ ਮਜ਼ਦੂਰ ਭਾਈਚਾਰੇ ਬਾਰੇ ਦੇਖੀ ਨਹੀਂ। ਮੈਂ ਕਿਸਾਨ ਦਾ ਪੁੱਤ ਹਾਂ, ਅਸੀਂ ਕਿਸਾਨ ਮਜ਼ਦੂਰ ਏਕਤਾ ਦਾ ਹਮੇਸ਼ਾ ਨਾਅਰਾ ਲਾਉਣੇ ਆ, ਪਰ ਜੋ ਮੈਂ ਇਸ ਸਮੇਂ ਮਜ਼ਦੂਰਾਂ ਦੇ ਘਰਾਂ ਦੇ ਹਾਲਾਤ ਦੇਖੇ ਨੇਗੇ, ਉਹ ਬਹੁਤ ਹੀ ਮਾੜੇ ਹਾਲਾਤ ਨੇਗੇ। ਕਿਉਂਕਿ ਇੱਕ ਪਾਸੇ ਤਾਂ ਜਿਹੜਾ ਸਾਡੀਆਂ ਧੀਆਂ ਦੇ, ਸਾਡੇ ਕੁੜੀਆਂ ਦੇ ਮਜ਼ਦੂਰ ਭਾਈਚਾਰਿਆਂ ਦੇ ਵਿੱਚ ਕਾਰਜ ਰੱਖੇ ਹੋਏ ਨੇ, ਉਧਰੋਂ ਸਾਰੇ ਸਾਰੇ ਘਰ ਢਹਿ ਗਏ। ਇਸ ਕਰਕੇ ਮੈਂ ਇਹ ਚੀਜ਼ ਚਾਹਣਾ ਵੀ ਬੰਨਾਂ ਦੇ ਵੀ ਕੰਮ ਬਹੁਤ ਸੋਹਣੇ ਚੱਲ ਰਹੇ ਨੇਗੇ ਤੇ ਕਣਕ ਬੀਜਣ ਦਾ ਹੈ ਜਿਹੜਾ ਕੰਮ ਲੇਟ ਚੱਲਣਾ ਤੇ, ਪਰ ਮੈਂ ਪਹਿਲ ਦੇ ਆਧਾਰ ਤੇ ਹੀ ਗੱਲ ਕਹਿਣਾ ਚਾਹਣਾ, ਜਿਹੜੇ ਮਜ਼ਦੂਰ ਭਾਈਚਾਰਿਆਂ ਦੇ ਘਰ ਢਹਿ ਗਏ, ਉਹਨਾਂ ਦੇ ਆਪਾਂ ਪਹਿਲ ਦੇ ਆਧਾਰ ਤੇ ਪਿੰਡਾਂ ਮੁਤਾਬਕ ਪਿੰਡ ਵੰਡ ਕੇ ਸਾਰੀਆਂ ਜਥੇਬੰਦੀਆਂ ਆਪਾਂ ਉਹਨਾਂ ਦੇ ਘਰ ਜ਼ਰੂਰ ਪਵਾਈਏ, ਕਿਉਂਕਿ ਉਹਨਾਂ ਦੇ ਬੜੇ ਮਾੜੇ ਹਾਲਾਤ ਨੇਗੇ। ਆਪਾਂ ਆਪਣੇ ਮਜ਼ਦੂਰ ਭਾਈਚਾਰੇ ਨੂੰ ਕੱਲਾ ਆਟਾ, ਦਾਲ, ਰਾਸ਼ਨ ਤੀਕਰ ਨਾ ਸੀਮਿਤ ਰੱਖੀਏ। ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਬਹੁਤ ਸੋਹਣਾ ਜਿਹੜਾ ਕਾਰਜ ਕਰ ਰਹੀਆਂ ਨੇ, ਕਿਉਂਕਿ ਜਿਹੜੀਆਂ ਸੰਸਥਾਵਾਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਪਿੰਡਾਂ ਮੁਤਾਬਕ ਉਹ ਆਪੋ ਆਪਣੇ ਪਿੰਡਾਂ ਦੀਆਂ ਲਿਸਟਾਂ ਵੀ ਜਾਰੀ ਕਰਨ ਵੀ ਅਸੀਂ ਆਹ ਪਿੰਡ ਗੋਦ ਲੈਤੇ ਹੋਏ ਨੇ, ਇਹ ਪਿੰਡ ਦੇ ਵਿੱਚ ਅਸੀਂ ਕੰਮ ਕਰਾਂਗੇ ਤੇ ਤੁਸੀਂ ਅਗਲੇ ਪਿੰਡਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਅਗਲੇ ਪਿੰਡਾਂ ਦੇ ਵਿੱਚ ਕੰਮ ਕਰਨ। ਅੱਜ ਬਹੁਤ ਸੋਹਣਾ ਜਿਹੜਾ ਅੱਜ ਗੱਲਾਂ ਜਿਹੜੀਆਂ ਅਸੀਂ ਜਥੇਬੰਦੀਆਂ ਨੂੰ ਕੀਤੀਆਂ ਤੇ ਨਾਲ ਅਸੀਂ ਕਈ ਕਾਫੀ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ। ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਪਹਿਲ ਦੇ ਆਧਾਰ ਤੇ ਆਪਾਂ ਆਪਣੇ ਮਜ਼ਦੂਰ ਭਾਈਚਾਰੇ ਦੇ ਨਾਲ ਖੜੀਏ, ਉਹਨਾਂ ਦੇ ਘਰ ਪਵਾਈਏ, ਕਿਉਂਕਿ ਆਪਾਂ ਆਪਣਿਆਂ ਨੂੰ ਉੱਪਰ ਚੱਕੀਏ, ਆਪਾਂ ਆਪਣੇ ਪੰਜਾਬ ਨੂੰ ਉੱਪਰ ਚੱਕੀਏ। ਇਸ ਕਰਕੇ ਮੇਰੀਆਂ ਇਹ ਬੇਨਤੀਆਂ ਨੇਗੀਆਂ, ਸਰਕਾਰਾਂ ਤੋਂ ਅਸੀਂ ਬਾਹਲੀ ਵੱਡੀ ਆਸ ਨਾ ਰੱਖੀਏ, ਇਹਨਾਂ ਦੇ ਗੱਪ ਗਪੌੜੇ ਇਹਨਾਂ ਦੇ ਇਸ ਤਰ੍ਹਾਂ ਹੀ ਰਹਿਣਗੇ। ਇਹ ਮੇਰੀ ਜਥੇਬੰਦੀਆਂ ਨੂੰ ਬੇਨਤੀ ਆ ਵੀ ਆਪੋ ਆਪਣੇ ਪਿੰਡਾਂ ਨੂੰ ਗੋਦ ਲੈ ਕੇ ਤੇ ਉਹਨਾਂ ਦੇ ਜਿਹੜੇ ਇੱਕ ਬੋਰਡ ਕਢਾ ਕੇ ਪਿੰਡਾਂ ਦੇ ਮੂਹਰੇ ਲਾਏ ਜਾਣ ਵੀ ਆਹ ਪਿੰਡਾਂ ਦੇ ਵਿੱਚ ਆਹ ਜਥੇਬੰਦੀ ਕੰਮ ਕਰ ਰਹੀ ਹੈ ਤੇ ਦੂਜੀ ਜਥੇਬੰਦੀ ਦੂਜੇ ਆਪਣੇ ਗੋਦ ਲੈ ਕੇ ਪਹਿਲ ਦੇ ਆਧਾਰ ਤੇ ਆਪਾਂ ਮਜ਼ਦੂਰ ਭਾਈਚਾਰੇ ਦੇ ਢਹੇ ਹੋਏ ਘਰ ਬਣਾਈਏ ਤੇ ਜਵਾਕਾਂ ਨੂੰ ਪੜ੍ਹਾਈ ਵੱਲ ਤੋਰੀਏ ਕਿ ਉਹਨਾਂ ਦੀ ਪੜ੍ਹਾਈ ਦਾ ਕਿਸ ਤਰ੍ਹਾਂ ਜਿਹੜਾ ਕਿ ਆਪਣਾ ਉਹਨਾਂ ਨੂੰ ਪੜ੍ਹਾਈਏ ਤੇ ਆਪਾਂ ਗਰੀਬੀ ਕਿਸ ਤਰ੍ਹਾਂ ਦੂਰ ਕਰੀਏ। ਇਹ ਜਿਹੜਾ ਕਿ ਆਪਣੇ ਭਾਈਚਾਰੇ ਨੂੰ ਨਾਲ ਖੜੇ ਕਰਾਂਗੇ ਤਾਂ ਪੰਜਾਬ ਦੀ ਤਰੱਕੀ ਹੋ ਸਕਦੀ ਆ। ਸਾਡਾ ਕਿਸਾਨ ਮਜ਼ਦੂਰ ਭਾਈਚਾਰਾ ਜਿਹੜਾ ਏਕਤਾ ਉਹ ਜਿੰਦਾਬਾਦ ਰਹੇ ਤੇ ਜਿੰਦਾਬਾਦ ਰਹਿਣਾ ਚਾਹੀਦਾ। ਕਿਤੇ ਸਾਡੇ ਪਿੰਡ ਦੇ ਵਿੱਚ ਜਾ ਕੇ ਪੁੱਛਿਓ, ਸਭ ਤੋਂ ਵੱਧ ਮੇਰਾ ਸਾਡੇ ਮਜ਼ਦੂਰ ਭਾਈਚਾਰੇ ਨਾਲ ਹੀ ਪਿਆਰ ਹੈ। ਤੇ ਤੁਹਾਡਾ ਸਾਰਿਆਂ ਦਾ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਪਹਿਲ ਦੇ ਆਧਾਰ ਤੇ ਆਪਣਾ ਆਪਣੇ ਮਜ਼ਦੂਰ ਭਾਈਚਾਰੇ ਦੀ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿਹੜੀ ਅੱਜ ਗੱਲਬਾਤ ਕਰਨੀ ਆ ਆਪਣੇ ਮਜ਼ਦੂਰ ਭਾਈਚਾਰੇ ਬਾਰੇ ਜਿਹੜੀ ਗੱਲਬਾਤ ਕਰਨੀ ਆ, ਅੱਜ ਹੁਣ ਅਸੀਂ ਦੀਨਾ ਨਗਰ ਦੇ ਜਿਹੜੇ ਇਲਾਕੇ ਦੇ ਵਿੱਚ ਆ, ਅਸੀਂ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਆ। ਸਾਡੇ ਨਾਲ ਬਹੁਤ ਸਾਰੀਆਂ ਐਨਜੀਓ ਨੇ ਵੀ ਅੱਜ ਮਿਲ ਕੇ ਬਹੁਤ ਵੱਡੇ ਜਿਹੜੇ ਵਿਚਾਰ ਵਟਾਂਦਰੇ ਕੀਤੇ ਨੇਗੇ। ਮੈਂ ਸਾਰਿਆਂ ਨੂੰ ਅੱਜ ਮਿਲਿਆ ਤੇ ਜਿਹੜੀ ਖਾਸ ਕਰਕੇ ਮੈਂ ਗੱਲ ਮਜ਼ਦੂਰ ਭਾਈਚਾਰੇ ਬਾਰੇ ਕਰਨੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਨੇ ਵੱਡੇ ਵੱਡੇ ਗੱਪ ਵੱਢੇ, ਉਹਨਾਂ ਦੇ ਵਿੱਚੋਂ ਖਾਸ ਕਰਕੇ ਜਿਹੜੀ ਮੈਂ ਗੱਲ ਮਜ਼ਦੂਰ ਭਾਈਚਾਰੇ ਬਾਰੇ ਦੇਖੀ ਨਹੀਂ। ਮੈਂ ਕਿਸਾਨ ਦਾ ਪੁੱਤ ਹਾਂ, ਅਸੀਂ ਕਿਸਾਨ ਮਜ਼ਦੂਰ ਏਕਤਾ ਦਾ ਹਮੇਸ਼ਾ ਨਾਅਰਾ ਲਾਉਣੇ ਆ, ਪਰ ਜੋ ਮੈਂ ਇਸ ਸਮੇਂ ਮਜ਼ਦੂਰਾਂ ਦੇ ਘਰਾਂ ਦੇ ਹਾਲਾਤ ਦੇਖੇ ਨੇਗੇ, ਉਹ ਬਹੁਤ ਹੀ ਮਾੜੇ ਹਾਲਾਤ ਨੇਗੇ। ਕਿਉਂਕਿ ਇੱਕ ਪਾਸੇ ਤਾਂ ਜਿਹੜਾ ਸਾਡੀਆਂ ਧੀਆਂ ਦੇ, ਸਾਡੇ ਕੁੜੀਆਂ ਦੇ ਮਜ਼ਦੂਰ ਭਾਈਚਾਰਿਆਂ ਦੇ ਵਿੱਚ ਕਾਰਜ ਰੱਖੇ ਹੋਏ ਨੇ, ਉਧਰੋਂ ਸਾਰੇ ਸਾਰੇ ਘਰ ਢਹਿ ਗਏ। ਇਸ ਕਰਕੇ ਮੈਂ ਇਹ ਚੀਜ਼ ਚਾਹਣਾ ਵੀ ਬੰਨਾਂ ਦੇ ਵੀ ਕੰਮ ਬਹੁਤ ਸੋਹਣੇ ਚੱਲ ਰਹੇ ਨੇਗੇ ਤੇ ਕਣਕ ਬੀਜਣ ਦਾ ਹੈ ਜਿਹੜਾ ਕੰਮ ਲੇਟ ਚੱਲਣਾ ਤੇ, ਪਰ ਮੈਂ ਪਹਿਲ ਦੇ ਆਧਾਰ ਤੇ ਹੀ ਗੱਲ ਕਹਿਣਾ ਚਾਹਣਾ, ਜਿਹੜੇ ਮਜ਼ਦੂਰ ਭਾਈਚਾਰਿਆਂ ਦੇ ਘਰ ਢਹਿ ਗਏ, ਉਹਨਾਂ ਦੇ ਆਪਾਂ ਪਹਿਲ ਦੇ ਆਧਾਰ ਤੇ ਪਿੰਡਾਂ ਮੁਤਾਬਕ ਪਿੰਡ ਵੰਡ ਕੇ ਸਾਰੀਆਂ ਜਥੇਬੰਦੀਆਂ ਆਪਾਂ ਉਹਨਾਂ ਦੇ ਘਰ ਜ਼ਰੂਰ ਪਵਾਈਏ, ਕਿਉਂਕਿ ਉਹਨਾਂ ਦੇ ਬੜੇ ਮਾੜੇ ਹਾਲਾਤ ਨੇਗੇ। ਆਪਾਂ ਆਪਣੇ ਮਜ਼ਦੂਰ ਭਾਈਚਾਰੇ ਨੂੰ ਕੱਲਾ ਆਟਾ, ਦਾਲ, ਰਾਸ਼ਨ ਤੀਕਰ ਨਾ ਸੀਮਿਤ ਰੱਖੀਏ। ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਬਹੁਤ ਸੋਹਣਾ ਜਿਹੜਾ ਕਾਰਜ ਕਰ ਰਹੀਆਂ ਨੇ, ਕਿਉਂਕਿ ਜਿਹੜੀਆਂ ਸੰਸਥਾਵਾਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਪਿੰਡਾਂ ਮੁਤਾਬਕ ਉਹ ਆਪੋ ਆਪਣੇ ਪਿੰਡਾਂ ਦੀਆਂ ਲਿਸਟਾਂ ਵੀ ਜਾਰੀ ਕਰਨ ਵੀ ਅਸੀਂ ਆਹ ਪਿੰਡ ਗੋਦ ਲੈਤੇ ਹੋਏ ਨੇ, ਇਹ ਪਿੰਡ ਦੇ ਵਿੱਚ ਅਸੀਂ ਕੰਮ ਕਰਾਂਗੇ ਤੇ ਤੁਸੀਂ ਅਗਲੇ ਪਿੰਡਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਅਗਲੇ ਪਿੰਡਾਂ ਦੇ ਵਿੱਚ ਕੰਮ ਕਰਨ। ਅੱਜ ਬਹੁਤ ਸੋਹਣਾ ਜਿਹੜਾ ਅ, ਅੱਜ ਗੱਲਾਂ ਜਿਹੜੀਆਂ ਅਸੀਂ ਜਥੇਬੰਦੀਆਂ ਨੂੰ ਅ, ਕੀਤੀਆਂ ਤੇ ਨਾਲ ਅਸੀਂ ਕਈ ਕਾਫੀ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ। ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਪਹਿਲ ਦੇ ਆਧਾਰ ਤੇ ਆਪਾਂ ਆਪਣੇ ਮਜ਼ਦੂਰ ਭਾਈਚਾਰੇ ਦੇ ਨਾਲ ਖੜੀਏ, ਉਹਨਾਂ ਦੇ ਘਰ ਪਵਾਈਏ, ਕਿਉਂਕਿ ਆਪਾਂ ਆਪਣਿਆਂ ਨੂੰ ਉੱਪਰ ਚੱਕੀਏ, ਆਪਾਂ ਆਪਣੇ ਪੰਜਾਬ ਨੂੰ ਉੱਪਰ ਚੱਕੀਏ। ਇਸ ਕਰਕੇ ਮੇਰੀਆਂ ਇਹ ਬੇਨਤੀਆਂ ਨੇਗੀਆਂ, ਸਰਕਾਰਾਂ ਤੋਂ ਅਸੀਂ ਬਾਹਲੀ ਵੱਡੀ ਆਸ ਨਾ ਰੱਖੀਏ, ਇਹਨਾਂ ਦੇ ਗੱਪ ਗਪੌੜੇ ਇਹਨਾਂ ਦੇ ਇਸ ਤਰ੍ਹਾਂ ਹੀ ਰਹਿਣਗੇ। ਇਹ ਮੇਰੀ ਜਥੇਬੰਦੀਆਂ ਨੂੰ ਬੇਨਤੀ ਆ ਵੀ ਆਪੋ ਆਪਣੇ ਪਿੰਡਾਂ ਨੂੰ ਗੋਦ ਲੈ ਕੇ ਤੇ ਉਹਨਾਂ ਦੇ ਜਿਹੜੇ ਇੱਕ ਬੋਰਡ ਕਢਾ ਕੇ ਪਿੰਡਾਂ ਦੇ ਮੂਹਰੇ ਲਾਏ ਜਾਣ ਵੀ ਆਹ ਪਿੰਡਾਂ ਦੇ ਵਿੱਚ ਆਹ ਜਥੇਬੰਦੀ ਕੰਮ ਕਰ ਰਹੀ ਹੈ ਤੇ ਦੂਜੀ ਜਥੇਬੰਦੀ ਦੂਜੇ ਆਪਣੇ ਗੋਦ ਲੈ ਕੇ ਪਹਿਲ ਦੇ ਆਧਾਰ ਤੇ ਆਪਾਂ ਮਜ਼ਦੂਰ ਭਾਈਚਾਰੇ ਦੇ ਢਹੇ ਹੋਏ ਘਰ ਬਣਾਈਏ ਤੇ ਜਵਾਕਾਂ ਨੂੰ ਪੜ੍ਹਾਈ ਵੱਲ ਤੋਰੀਏ ਕਿ ਉਹਨਾਂ ਦੀ ਪੜ੍ਹਾਈ ਦਾ ਕਿਸ ਤਰ੍ਹਾਂ ਜਿਹੜਾ ਕਿ ਆਪਣਾ ਉਹਨਾਂ ਨੂੰ ਪੜ੍ਹਾਈਏ ਤੇ ਆਪਾਂ ਗਰੀਬੀ ਕਿਸ ਤਰ੍ਹਾਂ ਦੂਰ ਕਰੀਏ। ਇਹ ਜਿਹੜਾ ਕਿ ਆਪਣੇ ਭਾਈਚਾਰੇ ਨੂੰ ਨਾਲ ਖੜੇ ਕਰਾਂਗੇ ਤਾਂ ਪੰਜਾਬ ਦੀ ਤਰੱਕੀ ਹੋ ਸਕਦੀ ਆ। ਸਾਡਾ ਕਿਸਾਨ ਮਜ਼ਦੂਰ ਭਾਈਚਾਰਾ ਜਿਹੜਾ ਏਕਤਾ ਉਹ ਜਿੰਦਾਬਾਦ ਰਹੇ ਤੇ ਜਿੰਦਾਬਾਦ ਰਹਿਣਾ ਚਾਹੀਦਾ। ਕਿਤੇ ਅਹ, ਸਾਡੇ ਪਿੰਡ ਦੇ ਵਿੱਚ ਜਾ ਕੇ ਪੁੱਛਿਓ, ਸਭ ਤੋਂ ਵੱਧ ਮੇਰਾ ਸਾਡੇ ਮਜ਼ਦੂਰ ਭਾਈਚਾਰੇ ਨਾਲ ਹੀ ਪਿਆਰ ਹੈ। ਤੇ ਤੁਹਾਡਾ ਸਾਰਿਆਂ ਦਾ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਪਹਿਲ ਦੇ ਆਧਾਰ ਤੇ ਆਪਣਾ ਆਪਣੇ ਮਜ਼ਦੂਰ ਭਾਈਚਾਰੇ ਦੀ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿਹੜੀ ਅੱਜ ਗੱਲਬਾਤ ਕਰਨੀ ਆ ਆਪਣੇ ਮਜ਼ਦੂਰ ਭਾਈਚਾਰੇ ਬਾਰੇ ਜਿਹੜੀ ਗੱਲਬਾਤ ਕਰਨੀ ਆ, ਅੱਜ ਹੁਣ ਅਸੀਂ ਦੀਨਾ ਨਗਰ ਦੇ ਜਿਹੜੇ ਇਲਾਕੇ ਦੇ ਵਿੱਚ ਆ, ਅਸੀਂ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਆ। ਸਾਡੇ ਨਾਲ ਬਹੁਤ ਸਾਰੀਆਂ ਐਨਜੀਓ ਨੇ ਵੀ ਅੱਜ ਮਿਲ ਕੇ ਬਹੁਤ ਵੱਡੇ ਜਿਹੜੇ ਵਿਚਾਰ ਵਟਾਂਦਰੇ ਕੀਤੇ ਨੇਗੇ। ਮੈਂ ਸਾਰਿਆਂ ਨੂੰ ਅੱਜ ਮਿਲਿਆ ਤੇ ਜਿਹੜੀ ਖਾਸ ਕਰਕੇ ਮੈਂ ਗੱਲ ਮਜ਼ਦੂਰ ਭਾਈਚਾਰੇ ਬਾਰੇ ਕਰਨੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਨੇ ਵੱਡੇ ਵੱਡੇ ਗੱਪ ਵੱਢੇ, ਉਹਨਾਂ ਦੇ ਵਿੱਚੋਂ ਖਾਸ ਕਰਕੇ ਜਿਹੜੀ ਮੈਂ ਗੱਲ ਮਜ਼ਦੂਰ ਭਾਈਚਾਰੇ ਬਾਰੇ ਦੇਖੀ ਨਹੀਂ। ਮੈਂ ਕਿਸਾਨ ਦਾ ਪੁੱਤ ਹਾਂ, ਅਸੀਂ ਕਿਸਾਨ ਮਜ਼ਦੂਰ ਏਕਤਾ ਦਾ ਹਮੇਸ਼ਾ ਨਾਅਰਾ ਲਾਉਣੇ ਆ, ਪਰ ਜੋ ਮੈਂ ਇਸ ਸਮੇਂ ਮਜ਼ਦੂਰਾਂ ਦੇ ਘਰਾਂ ਦੇ ਹਾਲਾਤ ਦੇਖੇ ਨੇਗੇ, ਉਹ ਬਹੁਤ ਹੀ ਮਾੜੇ ਹਾਲਾਤ ਨੇਗੇ। ਕਿਉਂਕਿ ਇੱਕ ਪਾਸੇ ਤਾਂ ਜਿਹੜਾ ਸਾਡੀਆਂ ਧੀਆਂ ਦੇ, ਸਾਡੇ ਕੁੜੀਆਂ ਦੇ ਮਜ਼ਦੂਰ ਭਾਈਚਾਰਿਆਂ ਦੇ ਵਿੱਚ ਕਾਰਜ ਰੱਖੇ ਹੋਏ ਨੇ, ਉਧਰੋਂ ਸਾਰੇ ਸਾਰੇ ਘਰ ਢਹਿ ਗਏ। ਇਸ ਕਰਕੇ ਮੈਂ ਇਹ ਚੀਜ਼ ਚਾਹਣਾ ਵੀ ਬੰਨਾਂ ਦੇ ਵੀ ਕੰਮ ਬਹੁਤ ਸੋਹਣੇ ਚੱਲ ਰਹੇ ਨੇਗੇ ਤੇ ਕਣਕ ਬੀਜਣ ਦਾ ਹੈ ਜਿਹੜਾ ਕੰਮ ਲੇਟ ਚੱਲਣਾ ਤੇ, ਪਰ ਮੈਂ ਪਹਿਲ ਦੇ ਆਧਾਰ ਤੇ ਹੀ ਗੱਲ ਕਹਿਣਾ ਚਾਹਣਾ, ਜਿਹੜੇ ਮਜ਼ਦੂਰ ਭਾਈਚਾਰਿਆਂ ਦੇ ਘਰ ਢਹਿ ਗਏ, ਉਹਨਾਂ ਦੇ ਆਪਾਂ ਪਹਿਲ ਦੇ ਆਧਾਰ ਤੇ ਪਿੰਡਾਂ ਮੁਤਾਬਕ ਪਿੰਡ ਵੰਡ ਕੇ ਸਾਰੀਆਂ ਜਥੇਬੰਦੀਆਂ ਆਪਾਂ ਉਹਨਾਂ ਦੇ ਘਰ ਜ਼ਰੂਰ ਪਵਾਈਏ, ਕਿਉਂਕਿ ਉਹਨਾਂ ਦੇ ਬੜੇ ਮਾੜੇ ਹਾਲਾਤ ਨੇਗੇ। ਆਪਾਂ ਆਪਣੇ ਮਜ਼ਦੂਰ ਭਾਈਚਾਰੇ ਨੂੰ ਕੱਲਾ ਆਟਾ, ਦਾਲ, ਰਾਸ਼ਨ ਤੀਕਰ ਨਾ ਸੀਮਿਤ ਰੱਖੀਏ। ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਬਹੁਤ ਸੋਹਣਾ ਜਿਹੜਾ ਕਾਰਜ ਕਰ ਰਹੀਆਂ ਨੇ, ਕਿਉਂਕਿ ਜਿਹੜੀਆਂ ਸੰਸਥਾਵਾਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਪਿੰਡਾਂ ਮੁਤਾਬਕ ਉਹ ਆਪੋ ਆਪਣੇ ਪਿੰਡਾਂ ਦੀਆਂ ਲਿਸਟਾਂ ਵੀ ਜਾਰੀ ਕਰਨ ਵੀ ਅਸੀਂ ਆਹ ਪਿੰਡ ਗੋਦ ਲੈਤੇ ਹੋਏ ਨੇ, ਇਹ ਪਿੰਡ ਦੇ ਵਿੱਚ ਅਸੀਂ ਕੰਮ ਕਰਾਂਗੇ ਤੇ ਤੁਸੀਂ ਅਗਲੇ ਪਿੰਡਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਅਗਲੇ ਪਿੰਡਾਂ ਦੇ ਵਿੱਚ ਕੰਮ ਕਰਨ। ਅੱਜ ਬਹੁਤ ਸੋਹਣਾ ਜਿਹੜਾ ਅੱਜ ਗੱਲਾਂ ਜਿਹੜੀਆਂ ਅਸੀਂ ਜਥੇਬੰਦੀਆਂ ਨੂੰ ਕੀਤੀਆਂ ਤੇ ਨਾਲ ਅਸੀਂ ਕਈ ਕਾਫੀ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ। ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਪਹਿਲ ਦੇ ਆਧਾਰ ਤੇ ਆਪਾਂ ਆਪਣੇ ਮਜ਼ਦੂਰ ਭਾਈਚਾਰੇ ਦੇ ਨਾਲ ਖੜੀਏ, ਉਹਨਾਂ ਦੇ ਘਰ ਪਵਾਈਏ, ਕਿਉਂਕਿ ਆਪਾਂ ਆਪਣਿਆਂ ਨੂੰ ਉੱਪਰ ਚੱਕੀਏ, ਆਪਾਂ ਆਪਣੇ ਪੰਜਾਬ ਨੂੰ ਉੱਪਰ ਚੱਕੀਏ। ਇਸ ਕਰਕੇ ਮੇਰੀਆਂ ਇਹ ਬੇਨਤੀਆਂ ਨੇਗੀਆਂ, ਸਰਕਾਰਾਂ ਤੋਂ ਅਸੀਂ ਬਾਹਲੀ ਵੱਡੀ ਆਸ ਨਾ ਰੱਖੀਏ, ਇਹਨਾਂ ਦੇ ਗੱਪ ਗਪੌੜੇ ਇਹਨਾਂ ਦੇ ਇਸ ਤਰ੍ਹਾਂ ਹੀ ਰਹਿਣਗੇ। ਇਹ ਮੇਰੀ ਜਥੇਬੰਦੀਆਂ ਨੂੰ ਬੇਨਤੀ ਆ ਵੀ ਆਪੋ ਆਪਣੇ ਪਿੰਡਾਂ ਨੂੰ ਗੋਦ ਲੈ ਕੇ ਤੇ ਉਹਨਾਂ ਦੇ ਜਿਹੜੇ ਇੱਕ ਬੋਰਡ ਕਢਾ ਕੇ ਪਿੰਡਾਂ ਦੇ ਮੂਹਰੇ ਲਾਏ ਜਾਣ ਵੀ ਆਹ ਪਿੰਡਾਂ ਦੇ ਵਿੱਚ ਆਹ ਜਥੇਬੰਦੀ ਕੰਮ ਕਰ ਰਹੀ ਹੈ ਤੇ ਦੂਜੀ ਜਥੇਬੰਦੀ ਦੂਜੇ ਆਪਣੇ ਗੋਦ ਲੈ ਕੇ ਪਹਿਲ ਦੇ ਆਧਾਰ ਤੇ ਆਪਾਂ ਮਜ਼ਦੂਰ ਭਾਈਚਾਰੇ ਦੇ ਢਹੇ ਹੋਏ ਘਰ ਬਣਾਈਏ ਤੇ ਜਵਾਕਾਂ ਨੂੰ ਪੜ੍ਹਾਈ ਵੱਲ ਤੋਰੀਏ ਕਿ ਉਹਨਾਂ ਦੀ ਪੜ੍ਹਾਈ ਦਾ ਕਿਸ ਤਰ੍ਹਾਂ ਜਿਹੜਾ ਕਿ ਆਪਣਾ ਉਹਨਾਂ ਨੂੰ ਪੜ੍ਹਾਈਏ ਤੇ ਆਪਾਂ ਗਰੀਬੀ ਕਿਸ ਤਰ੍ਹਾਂ ਦੂਰ ਕਰੀਏ। ਇਹ ਜਿਹੜਾ ਕਿ ਆਪਣੇ ਭਾਈਚਾਰੇ ਨੂੰ ਨਾਲ ਖੜੇ ਕਰਾਂਗੇ ਤਾਂ ਪੰਜਾਬ ਦੀ ਤਰੱਕੀ ਹੋ ਸਕਦੀ ਆ। ਸਾਡਾ ਕਿਸਾਨ ਮਜ਼ਦੂਰ ਭਾਈਚਾਰਾ ਜਿਹੜਾ ਏਕਤਾ ਉਹ ਜਿੰਦਾਬਾਦ ਰਹੇ ਤੇ ਜਿੰਦਾਬਾਦ ਰਹਿਣਾ ਚਾਹੀਦਾ। ਕਿਤੇ ਸਾਡੇ ਪਿੰਡ ਦੇ ਵਿੱਚ ਜਾ ਕੇ ਪੁੱਛਿਓ, ਸਭ ਤੋਂ ਵੱਧ ਮੇਰਾ ਸਾਡੇ ਮਜ਼ਦੂਰ ਭਾਈਚਾਰੇ ਨਾਲ ਹੀ ਪਿਆਰ ਹੈ। ਤੇ ਤੁਹਾਡਾ ਸਾਰਿਆਂ ਦਾ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਪਹਿਲ ਦੇ ਆਧਾਰ ਤੇ ਆਪਣਾ ਆਪਣੇ ਮਜ਼ਦੂਰ ਭਾਈਚਾਰੇ ਦੀ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।